ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਜਮਾਤ ਚੌਥੀ ਦੀ ਹਫ਼ਤਾਵਾਰੀ ਅਭਿਆਸ ਸੀਟ ਨੰਬਰ ਸੋਲਾਂ। ਹੇਠਾਂ ਦਿੱਤੇ ਪੈਰੇ ਨੂੰ ਪੜ੍ਹੋ ਅਤੇ ਪ੍ਰਸ਼ਨਾਂ ਦੇ ਉੱਤਰ ਦਿਓ। ਇਹ ਪੈਰਾ ਤੁਸੀਂ ਬੱਚਿਓ ਧਿਆਨ ਨਾਲ ਪੜ੍ਹੋਗੇ ਅਤੇ ਇਸ ਤੋਂ ਬਾਅਦ ਆਪਾਂ ਇਸ ਦਾ ਹੱਲ ਇਸ ਵੀਡੀਓ ਵਿੱਚ ਜਾਣਾਂਗੇ। ਭਾਰਤ ਵਿੱਚ ਕਿੰਨੇ ਸੂਬੇ ਹਨ? ਇਸ ਦਾ ਆਨਸਰ ਹੈ ਉੱਤਰ ਨੰਬਰ ਤਿੰਨ, ਅਠਾਈ। ਦੂਸਰਾ ਕੁਐਸਚਨ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਸੂਬਾ ਪੰਜਾਬ ਦਾ ਗੁਆਂਢੀ ਸੂਬਾ ਨਹੀਂ ਹੈ? ਇਸ ਦਾ ਆਨਸਰ ਹੈ ਆਨਸਰ ਨੰਬਰ ਤਿੰਨ, ਬਿਹਾਰ। ਤੀਸਰਾ ਕੁਐਸਚਨ, ਬਟਵਾਰਾ ਸ਼ਬਦ ਤੋਂ ਕੀ ਭਾਵ ਹੈ? ਇਸ ਦਾ ਆਨਸਰ ਹੈ ਆਨਸਰ ਨੰਬਰ ਇੱਕ, ਵੰਡ। ਪੰਜਾਬ ਦਾ ਖੇਤਰਫਲ ਲਗਭਗ ਕਿੰਨਾ ਹੈ? ਇਸ ਦਾ ਆਨਸਰ ਹੈ ਆਨਸਰ ਨੰਬਰ ਇੱਕ, ਪੰਜਾਹ ਹਜ਼ਾਰ ਵਰਗ ਕਿਲੋਮੀਟਰ। ਸੋਹਣਿਆਂ ਦੇਸ਼ਾਂ ਵਿੱਚੋਂ ਦੇਸ਼ ਪੰਜਾਬ ਡੈਸ਼ ਕਵਿਤਾ ਕਿਸ ਨੇ ਲਿਖੀ ਹੈ? ਸੋ ਇਸ ਦਾ ਆਨਸਰ ਹੈ ਆਨਸਰ ਨੰਬਰ ਤਿੰਨ, ਫਿਰੋਜ਼ਦੀਨ ਸਰਲ। ਸੋ ਹੁਣ ਆਪਾਂ ਅੱਗੇ ਵਧਦੇ ਹਾਂ ਬੱਚਿਓ। ਦਿੱਤੇ ਪੈਰੇ ਨੂੰ ਧਿਆਨ ਨਾਲ ਪੜ੍ਹੋ। ਇਸ ਪੈਰੇ ਨੂੰ ਵੀ ਤੁਸੀਂ ਧਿਆਨ ਨਾਲ ਪੜ੍ਹਨਾ ਹੈ ਬੱਚਿਓ ਅਤੇ ਇਸ ਦਾ ਹੱਲ ਆਪਾਂ ਇਸ ਵੀਡੀਓ ਵਿੱਚ ਜਾਣਾਂਗੇ। ਜੇਕਰ ਅਸੀਂ ਕੂੜੇ ਦਾ ਨਿਪਟਾਰਾ ਠੀਕ ਢੰਗ ਨਾਲ ਨਹੀਂ ਕਰਾਂਗੇ ਤਾਂ ਕੀ ਹੋਵੇਗਾ? ਇਸ ਦਾ ਆਨਸਰ ਹੈ ਬੱਚਿਓ ਉਪਰੋਕਤ ਸਾਰੇ, ਉੱਤਰ ਨੰਬਰ ਚਾਰ। ਹੇਠਾਂ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਨਹੀਂ ਹੈ? ਇਸ ਦਾ ਆਨਸਰ ਹੈ ਆਨਸਰ ਨੰਬਰ ਤਿੰਨ, ਘਰ ਦੇ ਬਾਹਰ ਕੂੜਾ ਕਰਕਟ ਸੁੱਟਣਾ ਚਾਹੀਦਾ ਹੈ। ਚੌਗਿਰਦਾ ਸ਼ਬਦ ਤੋਂ ਕੀ ਭਾਵ ਹੈ? ਇਸ ਦਾ ਆਨਸਰ ਹੈ ਆਨਸਰ ਨੰਬਰ ਇੱਕ, ਆਲਾ ਦੁਆਲਾ। ਦੂਸ਼ਿਤ ਦਾ ਵਿਰੋਧੀ ਸ਼ਬਦ ਕੀ ਹੋਵੇਗਾ? ਸੋ ਇਸ ਦਾ ਆਨਸਰ ਹੈ ਬੱਚਿਓ ਆਨਸਰ ਨੰਬਰ ਤਿੰਨ, ਸ਼ੁੱਧ। ਅਹਿਦ ਹਰ ਸਾਲ ਪੰਜਾਹ ਰੁੱਖ ਲਗਾਉਂਦੀ ਹੈ, ਇਸ ਲਈ ਸਾਨੂੰ ਉਸ ਦਾ ਡੈਸ਼ ਕਰਨਾ ਚਾਹੀਦਾ ਹੈ। ਇਸ ਦਾ ਆਨਸਰ ਹੈ ਆਨਸਰ ਨੰਬਰ ਦੋ, ਸਨਮਾਨ। ਸੋ ਅੱਗੇ ਤਸਵੀਰ ਦੇਖ ਕੇ ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪਾਣੀ ਹੀ ਜੀਵਨ ਤੋਂ ਕੀ ਭਾਵ ਹੈ? ਸੋ ਇਸ ਦਾ ਉੱਤਰ ਹੈ ਉੱਤਰ ਨੰਬਰ ਚਾਰ, ਉਪਰੋਕਤ ਸਾਰੇ। ਖੁੱਲੀ ਟੂਟੀ ਵਿੱਚੋਂ ਵਗਦੇ ਪਾਣੀ ਦਾ ਭਾਵ ਹੈ ਕਿ ਆਨਸਰ ਨੰਬਰ ਇੱਕ, ਪਾਣੀ ਵਿਅਰਥ ਜਾ ਰਿਹਾ ਹੈ। ਛਤਰੀ ਵਿੱਚ ਪੈ ਰਹੇ ਵਰਖਾ ਦੇ ਪਾਣੀ ਤੋਂ ਕੀ ਭਾਵ ਹੈ? ਸੋ ਇਸ ਦਾ ਉੱਤਰ ਹੈ ਉੱਤਰ ਨੰਬਰ ਦੋ, ਵਰਖਾ ਦੇ ਪਾਣੀ ਨੂੰ ਦੁਬਾਰਾ ਵਰਤੋਂ ਵਿੱਚ ਲਿਆਉਣਾ ਚਾਹੀਦਾ ਹੈ। ਪਾਣੀ ਦਾ ਸਮਾਨਾਰਥੀ ਸ਼ਬਦ ਕਿਹੜਾ ਹੈ? ਸੋ ਇਸ ਦਾ ਉੱਤਰ ਹੈ ਉੱਤਰ ਨੰਬਰ ਇੱਕ, ਜਲ। ਉਪਯੋਗ ਦਾ ਵਿਰੋਧੀ ਸ਼ਬਦ ਕੀ ਹੈ? ਸੋ ਇਸ ਦਾ ਆਨਸਰ ਹੈ ਬੱਚਿਓ ਆਨਸਰ ਨੰਬਰ ਚਾਰ, ਦੁਰਉਪਯੋਗ।
ਅੱਗੇ ਵਧਦੇ ਹਾਂ ਬੱਚਿਓ। ਕਿਹੜੀ ਸਥਾਨਕ ਮੁੱਲ ਸਾਰਣੀ ਸੰਖਿਆ ਛੇ ਹਜ਼ਾਰ ਪੰਦਰਾਂ ਦਿਖਾ ਰਹੀ ਹੈ? ਸੋ ਇਸ ਦਾ ਉੱਤਰ ਹੈ ਉੱਤਰ ਨੰਬਰ ਚਾਰ, ਛੇ ਹਜ਼ਾਰ ਪੰਦਰਾਂ। ਤਸਵੀਰਾਂ ਦੇਖ ਕੇ ਸਹੀ ਕਥਨ ਦਾ ਚੋਣ ਕਰੋ, ਸਹੀ ਕਥਨ ਦੀ ਚੋਣ ਕਰੋ। ਸੋ ਇਸ ਦਾ ਆਨਸਰ ਹੈ ਆਨਸਰ ਨੰਬਰ ਚਾਰ, ਉਪਰੋਕਤ ਸਾਰੇ ਕਥਨ ਸਹੀ ਹਨ। ਸੁਖਦੇਵ ਕੋਲ ਸੌ ਰੁਪਏ ਦੇ ਵੀਹ ਨੋਟ, ਦਸ ਰੁਪਏ ਦੇ ਦਸ ਨੋਟ, ਇੱਕ ਰੁਪਏ ਦੇ ਤਿੰਨ ਸਿੱਕੇ ਹਨ। ਦੱਸੋ ਉਸ ਦੇ ਕੋਲ ਕਿੰਨੀ ਰਕਮ ਹੈ? ਸੋ ਇਸ ਦਾ ਉੱਤਰ ਹੈ ਉੱਤਰ ਨੰਬਰ ਤਿੰਨ, ਇੱਕੀ ਸੌ ਤਿੰਨ ਰੁਪਏ। ਕਹਾਣੀਆਂ ਦੀ ਕਿਤਾਬ ਵਿੱਚ ਇੱਕ ਸੌ ਪੰਜ ਕਹਾਣੀਆਂ ਹਨ। ਪਰਨੀਤ ਨੇ ਸਾਰੀਆਂ ਕਹਾਣੀਆਂ ਸੱਤ ਦਿਨਾਂ ਵਿੱਚ ਬਰਾਬਰ ਬਰਾਬਰ ਪੜ੍ਹਨੀਆਂ ਹਨ। ਉਹ ਰੋਜ਼ਾਨਾ ਕਿੰਨੀਆਂ ਕਹਾਣੀਆਂ ਪੜ੍ਹੇ ਕਿ ਸਾਰੀਆਂ ਕਹਾਣੀਆਂ ਸੱਤ ਦਿਨਾਂ ਵਿੱਚ ਪੜ੍ਹੀਆਂ ਜਾਣ? ਸੋ ਇਸ ਦਾ ਉੱਤਰ ਹੈ ਬੱਚਿਓ ਉੱਤਰ ਨੰਬਰ ਦੋ, ਪੰਦਰਾਂ ਕਹਾਣੀਆਂ ਉਸਨੂੰ ਰੋਜ਼ ਪੜ੍ਹਨੀਆਂ ਪੈਣਗੀਆਂ। ਤਸਵੀਰ ਅਨੁਸਾਰ ਰੰਗਦਾਰ ਭਾਗ ਦਾ ਰੰਗਦਾਰ ਭਾਗ ਦੀ ਪਿੰਨ ਦਾ ਹਰ ਦੱਸੋ। ਸੋ ਇਸ ਦਾ ਉੱਤਰ ਹੈ ਬੱਚਿਓ ਉੱਤਰ ਨੰਬਰ ਦੋ, ਤਿੰਨ, ਕਿਉਂਕਿ ਦੋ ਬਟਾ ਤਿੰਨ ਜਦੋਂ ਆਪਾਂ ਲਿਖਦੇ ਹਾਂ ਤਾਂ ਅੰਸ਼ ਦੋ ਆਏਗਾ ਅਤੇ ਹਰ ਤਿੰਨ ਆਏਗਾ, ਇਸ ਲਈ ਇਸ ਦਾ ਆਨਸਰ ਹੈ ਆਨਸਰ ਨੰਬਰ ਦੋ, ਜੋ ਕਿ ਤਿੰਨ ਹੈ। ਵਿਦਿਆਰਥੀਆਂ ਦੀ ਕਬੱਡੀ ਦੀ ਟੀਮ ਵਿੱਚ ਬਾਰਾਂ ਖਿਡਾਰੀ ਹਨ। ਅਧਿਆਪਕ ਨੇ ਇਨ੍ਹਾਂ ਖਿਡਾਰੀਆਂ ਦੀ ਵਰਦੀ ਤੇ ਅੜਤਾਲੀ ਸੌ ਰੁਪਏ ਖਰਚ ਕੀਤੇ। ਦੱਸੋ ਅਧਿਆਪਕ ਨੇ ਹਰੇਕ ਖਿਡਾਰੀ ਲਈ ਕਿੰਨੇ ਰੁਪਏ ਖਰਚ ਕੀਤੇ? ਸੋ ਇਸ ਦਾ ਆਨਸਰ ਹੈ ਆਨਸਰ ਨੰਬਰ ਤਿੰਨ, ਜੋ ਕਿ ਹੈ ਚਾਰ ਸੌ ਰੁਪਏ। ਹੇਠਾਂ ਦਿੱਤੇ ਜਾਲ ਤੋਂ ਕਿਹੜੀ ਆਕ੍ਰਿਤੀ ਬਣਾਈ ਜਾ ਸਕਦੀ ਹੈ? ਇਸ ਦਾ ਆਨਸਰ ਹੈ ਆਨਸਰ ਨੰਬਰ ਦੋ। ਕਿਹੜੀ ਤੱਕੜੀ ਵਿੱਚ ਵਸਤੂ ਦਾ ਭਾਰ ਸਭ ਤੋਂ ਘੱਟ ਹੈ? ਇਸ ਦਾ ਆਨਸਰ ਹੈ ਆਨਸਰ ਨੰਬਰ ਦੋ, ਇੱਕ ਕਿਲੋ ਦੋ ਸੌ ਗ੍ਰਾਮ। ਅੱਗੇ ਵਧਦੇ ਹਾਂ ਬੱਚਿਓ। ਇੱਕ ਗਲਾਸ ਵਿੱਚ ਢਾਈ ਸੌ ਮਿਲੀਲੀਟਰ ਪਾਣੀ ਆਉਂਦਾ ਹੈ। ਦੋ ਲੀਟਰ ਦੀ ਬੋਤਲ ਵਿੱਚੋਂ ਇਸ ਗਲਾਸ ਨੂੰ ਕਿੰਨੀ ਵਾਰ ਭਰਿਆ ਜਾ ਸਕਦਾ ਹੈ? ਸੋ ਇਸ ਦਾ ਆਨਸਰ ਹੈ ਆਨਸਰ ਨੰਬਰ ਚਾਰ, ਅੱਠ ਵਾਰ। ਤਨੀਸ਼ਾ ਕੋਲ ਚੌਵੀ ਘੰਟੇ ਵਾਲੀ ਘੜੀ ਹੈ। ਉਸਨੇ ਰਾਤ ਨੂੰ ਨੌ ਵਜੇ ਦਾ ਅਲਾਰਮ ਲਗਾਉਣਾ ਹੈ। ਦੱਸੋ ਉਹ ਕਿਹੜੇ ਸਮੇਂ ਦਾ ਅਲਾਰਮ ਲਗਾਵੇ? ਸੋ ਇਸ ਦਾ ਆਨਸਰ ਹੈ ਆਨਸਰ ਨੰਬਰ ਦੋ, ਇੱਕੀ ਵਜੇ। ਵੰਸ਼ਦੀਪ ਭੰਗੜਾ ਅਭਿਆਸ।
ਸਵਾ ਚਾਰ ਵਜੇ ਤੇ ਸ਼ੁਰੂ ਕਰਦਾ ਹੈ ਅਤੇ ਛੇ ਵੱਜ ਕੇ ਦਸ ਮਿੰਟ ਤੇ ਖਤਮ ਕਰਦਾ ਹੈ। ਦੱਸੋ ਉਸ ਨੂੰ ਕਿੰਨੀ ਦੇਰ ਅਭਿਆਸ ਦੱਸੋ ਉਸਨੇ ਕਿੰਨੀ ਦੇਰ ਅਭਿਆਸ ਕੀਤਾ? ਸੋ ਇਸ ਦਾ ਆਨਸਰ ਹੈ ਆਨਸਰ ਨੰਬਰ ਦੋ, ਇੱਕ ਘੰਟਾ ਪਚਵੰਜਾ ਮਿੰਟ। ਤਸਵੀਰ ਵਿੱਚ ਉਹ ਚੱਕਰ ਦਾ ਕੇਂਦਰ ਬਿੰਦੂ ਹੈ ਅਤੇ ਸਹੀ ਕਥਨ ਦੀ ਪਛਾਣ ਕਰੋ। ਇਸ ਦਾ ਆਨਸਰ ਹੈ ਬੱਚਿਓ ਆਨਸਰ ਨੰਬਰ ਚਾਰ, ਉਪਰੋਕਤ ਸਾਰੇ ਕਥਨ ਸਹੀ ਹਨ। ਦਿੱਤੇ ਵਰਗ ਵਿੱਚੋਂ ਇੱਕ ਮੀਟਰ ਦੀ ਭੁਜਾ ਵਾਲੇ ਕਿੰਨੇ ਵਰਗ ਬਣਾਏ ਜਾ ਸਕਦੇ ਹਨ? ਇਸ ਦਾ ਆਨਸਰ ਹੈ ਬੱਚਿਓ ਆਨਸਰ ਨੰਬਰ ਦੋ, ਸੋਲਾਂ ਵਰਗ। ਕਿਸੇ ਦੁਕਾਨਦਾਰ ਵੱਲੋਂ ਵੇਚੇ ਗਏ ਪੱਖਿਆਂ ਦੀ ਗਿਣਤੀ ਨੂੰ ਛੜ ਗ੍ਰਾਫ ਰਾਹੀਂ ਦਰਸਾਇਆ ਗਿਆ ਹੈ। ਛੜ ਗ੍ਰਾਫ ਨੂੰ ਦੇਖੋ ਅਤੇ ਉੱਤਰ ਦਿਓ ਕਿ ਵੀਰਵਾਰ ਨੂੰ ਕਿੰਨੇ ਪੱਖੇ ਵੇਚੇ ਗਏ। ਸੋ ਵੀਰਵਾਰ ਨੂੰ ਜੇ ਆਪਾਂ ਦੇਖੀਏ ਬੱਚਿਓ, ਇਸ ਨੂੰ ਵੇਚੇ ਗਏ ਹਨ ਪੰਜਾਹ ਪੱਖੇ। ਨਮੂਨੇ ਨੂੰ ਸਮਝੋ ਅਤੇ ਅੱਗੇ ਵਧਾਓ। ਇਸ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਸੌ ਸੌ ਜਮ੍ਹਾਂ ਕੀਤਾ ਜਾ ਰਿਹਾ ਹੈ, ਇਸ ਲਈ ਦੋ ਸੌ ਪਚਵੰਜਾ ਤੋਂ ਬਾਅਦ ਆਨਸਰ ਆਏਗਾ ਆਨਸਰ ਨੰਬਰ ਦੋ, ਤਿੰਨ ਸੌ ਪਚਵੰਜਾ। ਤੁਹਾਡੇ ਮਾਤਾ ਜੀ ਦੇ ਭਰਾ ਤੁਹਾਡੇ ਨਾਨਾ ਜੀ ਦੇ ਕੀ ਲੱਗਦੇ ਹਨ? ਆਨਸਰ ਨੰਬਰ ਦੋ, ਪੁੱਤਰ। ਤੁਸੀਂ ਆਪਣੇ ਮਾਤਾ ਜੀ ਦੀ ਭੈਣ ਨੂੰ ਕੀ ਕਹਿੰਦੇ ਹੋ? ਇਸ ਦਾ ਆਨਸਰ ਹੈ ਆਨਸਰ ਨੰਬਰ ਇੱਕ, ਮਾਸੀ ਜੀ। ਹੇਠਾਂ ਦਿੱਤੇ ਸਮੂਹਾਂ ਵਿੱਚੋਂ ਕਿਹੜਾ ਸਮੂਹ ਨਾਨਕੇ ਪਰਿਵਾਰ ਨਾਲ ਸੰਬੰਧਿਤ ਹੈ? ਇਸ ਦਾ ਆਨਸਰ ਹੈ ਆਨਸਰ ਨੰਬਰ ਚਾਰ, ਨਾਨਾ ਜੀ, ਮਾਮੀ ਜੀ, ਮਾਮਾ ਜੀ। ਘਰ ਵਿੱਚ ਸਾਫ਼ ਸਫਾਈ ਰੱਖਣਾ ਕਿਸ ਦੀ ਜ਼ਿੰਮੇਵਾਰੀ ਹੈ? ਇਸ ਦਾ ਆਨਸਰ ਹੈ ਆਨਸਰ ਨੰਬਰ ਚਾਰ, ਪਰਿਵਾਰ ਦੇ ਮੈਂਬਰਾਂ ਦੀ। ਤੁਸੀਂ ਆਪਣੇ ਦਾਦਾ ਦਾਦੀ ਦੀ ਮਦਦ ਕਿਵੇਂ ਕਰ ਸਕਦੇ ਹੋ? ਲੋੜ ਪੈਣ ਤੇ ਪਾਣੀ ਦੇ ਕੇ, ਉਹਨਾਂ ਨਾਲ ਸਮਾਂ ਬਿਤਾ ਕੇ, ਉਹਨਾਂ ਦੇ ਪੈਸੇ ਖਰਚ ਕੇ। ਚੌਥਾ ਆਨਸਰ ਹੈ ਇੱਕ ਅਤੇ ਦੋ ਵੇ। ਇਸ ਦਾ ਆਨਸਰ ਹੈ ਆਨਸਰ ਨੰਬਰ ਚਾਰ, ਇੱਕ ਅਤੇ ਦੋ ਦੋਵੇਂ। ਤੁਹਾਡੇ ਦੋਸਤ ਬੰਟੀ ਰੋਜ਼ ਸਕੂਲ ਵਿੱਚ ਖਾਣਾ ਖਾਂਦੇ ਸਮੇਂ ਖਾਣਾ ਜੂਠਾ ਛੱਡ ਦਿੰਦਾ ਹੈ, ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਸੋ ਇਸ ਦਾ ਆਨਸਰ ਹੈ ਆਨਸਰ ਨੰਬਰ ਚਾਰ, ਜ਼ਰੂਰਤ ਅਨੁਸਾਰ ਖਾਣਾ ਪਵਾਉਣ ਦੀ ਸਲਾਹ ਦੇਵੋਗੇ। ਸਕੂਲ ਵਿੱਚ ਛੁੱਟੀ ਤੋਂ ਬਾਅਦ ਜਿਹੜਾ ਪਾਣੀ ਤੁਹਾਡੀ ਬੋਤਲ ਵਿੱਚ ਬਚ ਜਾਂਦਾ ਹੈ, ਉਸ ਤੋਂ ਉਸ ਸਭ ਤੋਂ ਚੰਗਾ ਪ੍ਰਯੋਗ ਕੀ ਹੋ ਸਕਦਾ ਹੈ? ਇਸ ਦਾ ਆਨਸਰ ਹੈ ਆਨਸਰ ਨੰਬਰ ਚਾਰ, ਪਾਣੀ ਪੌਦਿਆਂ ਨੂੰ ਦੇ ਕੇ। ਤਸਵੀਰ ਵਿੱਚ ਚੰਗੀ ਆਦਤ ਨਾਲ ਸੰਬੰਧਿਤ ਹੈ। ਇਸ ਦਾ ਆਨਸਰ ਹੈ ਆਨਸਰ ਨੰਬਰ ਤਿੰਨ, ਪੌਦਿਆਂ ਦੀ ਦੇਖਭਾਲ ਕਰਨਾ। ਹੇਠਾਂ ਦਿੱਤਿਆਂ ਵਿੱਚੋਂ ਗਲਤ ਜੋੜੇ ਦੀ ਚੋਣ ਕਰੋ। ਸੋ ਇਸ ਦਾ ਆਨਸਰ ਹੈ ਆਨਸਰ ਨੰਬਰ ਚਾਰ, ਸੰਤਰਾ ਅਤੇ ਸੇਬ ਸਬਜ਼ੀਆਂ ਨਹੀਂ ਹੁੰਦੀਆਂ।
ਦਿੱਤਾ ਗਿਆ ਚਿੱਤਰ ਕਿਸ ਪ੍ਰਕਿਰਿਆ ਨੂੰ ਦਰਸਾ ਰਿਹਾ ਹੈ? ਸੋ ਇਹ ਦਰਸਾ ਰਿਹਾ ਹੈ ਬਾਲਣ ਨੂੰ, ਜਾਣੀ ਕਿ ਆਨਸਰ ਨੰਬਰ ਤਿੰਨ। ਗਲਤ ਜੋੜਾ ਚੁਣੋ। ਪੈਨਸਲਾਂ ਗਿਣ ਕੇ, ਸਬਜ਼ੀ ਭਾਰ ਤੋਲ ਕੇ, ਕੱਪੜਾ ਲੰਬਾਈ ਮਿਣ ਕੇ, ਹਲਦੀ ਗਿਣ ਕੇ। ਸੋ ਇਸ ਦਾ ਆਨਸਰ ਹੈ ਆਨਸਰ ਨੰਬਰ ਚਾਰ, ਹਲਦੀ ਗਿਣ ਕੇ, ਕਿਉਂਕਿ ਹਲਦੀ ਗਿਣੀ ਨਹੀਂ ਜਾਂਦੀ ਹੁੰਦੀ ਬੱਚਿਓ, ਤੋਲੀ ਜਾਂਦੀ ਹੁੰਦੀ ਹੈ। ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਸਹੀ ਹੈ? ਸੋ ਇਹ ਸਾਰੇ ਹੀ ਚਿੰਨ੍ਹ ਸਹੀ ਹਨ ਬੱਚਿਓ, ਇਸ ਲਈ ਇਸ ਦਾ ਆਨਸਰ ਹੈ ਆਨਸਰ ਨੰਬਰ ਚਾਰ, ਇਹ ਸਾਰੇ। ਇਹ ਚਿੰਨ੍ਹ ਸੰਬੰਧਿਤ ਹੈ। ਸੋ ਇਸ ਦਾ ਆਨਸਰ ਹੈ ਆਨਸਰ ਨੰਬਰ ਇੱਕ ਬੱਚਿਓ, ਪਾਣੀ ਬਚਾਓ। ਮੀਂਹ ਪੈਣ ਤੋਂ ਬਾਅਦ ਸੂਰਜ ਨਿਕਲਣ ਤੇ ਅਕਸਰ ਸਤਰੰਗੀ ਪੀਂਘ ਦਿਖਾਈ ਦਿੰਦੀ ਹੈ। ਇਹ ਪੀਂਘ ਕਿਸ ਦਿਸ਼ਾ ਵਿੱਚ ਬਣਦੀ ਹੈ? ਇਸ ਦਾ ਆਨਸਰ ਹੈ ਉੱਤਰ ਨੰਬਰ ਤਿੰਨ, ਸੂਰਜ ਤੋਂ ਉਲਟ ਦਿਸ਼ਾ ਵਿੱਚ। ਤਸਵੀਰ ਕਿਸ ਗਤੀਵਿਧੀ ਨੂੰ ਦਰਸਾ ਰਹੀ ਹੈ? ਸੋ ਇਸ ਦਾ ਆਨਸਰ ਹੈ ਆਨਸਰ ਨੰਬਰ ਬੱਚਿਓ ਦੋ, ਮੇਲਾ। ਸੋ ਇਹ ਸੀ ਬੱਚਿਓ ਆਪਣੀ ਅੱਜ ਦੀ ਅਭਿਆਸ ਸੀਟ। ਅਗਲੀ ਵਾਰ ਮਿਲਾਂਗੇ ਨਵੀਂ ਅਭਿਆਸ ਸੀਟ ਨਾਲ, ਉਦੋਂ ਤੱਕ ਪੜ੍ਹਦੇ ਰਹੋ ਅਤੇ ਖੁਸ਼ ਰਹੋ। Thank you, ਧੰਨਵਾਦ।